ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਬਣਾ ਰਹੇ ਹਾਂ ਜੀ ਅੱਜ ਦੀਪੂ ਵਾਸਤੇ ਪੰਜੀਰੀ। ਪਹਿਲਾਂ ਵੀ ਬਣਾਈ ਸੀ, ਉਹ ਮੁੱਕ ਗਈ, ਕਿਉਂਕਿ ਦੀਪੂ ਸਿਆਲੋ ਸਿਆਲ ਪੰਜੀਰੀ ਖਾਂਦਾ, ਇਹੀ ਇਹਦੀ ਸਿਹਤ ਦਾ ਰਾਜ ਹੈ। ਇਹ ਹੈ ਜੀ 2 ਕਿਲੋ ਘਿਓ। ਆਪਾਂ ਇਹਦੇ ਵਿੱਚ ਪਾਵਾਂਗੇ ਕਿਲੋ ਬੇਸਣ ਤੇ ਕਿਲੋ ਆਟਾ। ਹਾਂ, ਇੱਕ ਹੱਥ ਨਾਲ ਪਾ ਰਹੀ ਹਾਂ ਜੀ ਆਟਾ। ਇਹ ਪੰਜੀਰੀ ਮੈਂ ਇਕੱਲੀ ਰਲਾ ਰਹੀ ਹਾਂ ਹਜੇ। ਤੋਲਿਆ ਹੋਇਆ ਸੀ ਆਪਣਾ ਆਟਾ। ਆਪਾਂ ਆਟਾ ਪਹਿਲਾਂ ਪਾਵਾਂਗੇ ਤੇ ਬਾਅਦ ਚ ਪਾਵਾਂਗੇ ਆਪਾਂ ਭਾਈ ਬੇਸਣ। 2 ਕੁ ਮਿੰਟ ਆਪਾਂ ਨਾ ਇਕੱਲੇ ਆਟੇ ਨੂੰ ਭੁੰਨਾਂਗੇ। ਇਹ ਕਣਕ ਦਾ ਆਟਾ ਵਿੱਚ ਆਪਾਂ ਬੇਸਣ ਪਾਵਾਂਗੇ। ਬੇਸਣ ਆਪਾਂ ਇਸ ਕਰਕੇ ਪਾਉਂਦੇ ਵੀ ਬੇਸਣ 'ਚ ਇੱਕ ਤਾਂ ਤਾਕਤ ਹੁੰਦੀ ਹੈ, ਇੱਕ ਸਰੀਰ 'ਚ ਰੇਸ਼ਾ ਨਹੀਂ ਬਣਨ ਦਿੰਦਾ। ਜਦੋਂ ਵੀ ਪਨੀਰ ਰਲਾਓ ਨਾ, ਉਹਦੇ ਵਿੱਚ ਬੇਸਣ ਜ਼ਰੂਰ ਪਾਓ। ਬੇਸਣ ਐਸੀ ਚੀਜ਼ ਹੈ ਵੀ ਬਹੁਤ ਵਧੀਆ ਜਾਣੀ ਕਿ। ਆਹ ਦੇਖੋ ਜੀ, ਠੀਕ ਹੈ। ਚੁੱਲ੍ਹੇ 'ਚ ਅੱਗ ਨਾ ਤਾਂ ਬਾਹਲੀ ਤੇਜ਼ ਹੋਵੇ ਤੇ ਨਾ ਹੀ ਬਾਹਲੀ ਥੋੜ੍ਹੀ ਹੋਵੇ। ਆਹ ਦੇਖੋ ਜੀ, ਆਟਾ ਉਬਲਣ ਲੱਗ ਗਿਆ। ਆਹ ਦੇਖੋ, ਆਟਾ ਉਬਲ ਰਿਹਾ। ਹੁਣ ਆਪਾਂ ਪਾਵਾਂਗੇ ਇਹ 'ਚ ਬੇਸਣ। ਆਪਾਂ ਇਹਨੂੰ ਆਟੇ ਨੂੰ ਪਹਿਲਾਂ ਇੱਕ ਉਬਾਲ ਜਿਹਾ ਹੀ ਦੇਣਾ ਸੀਗਾ ਵੀ ਕਣਕ ਦਾ ਆਟਾ ਨਾ ਛੇਤੀ ਭੁੱਜ ਜਾਂਦਾ ਆ, ਸੌਰੀ, ਬੇਸਣ ਥੋੜ੍ਹਾ ਜਲਦੀ ਭੁੱਜ ਜਾਂਦਾ। ਆਹ ਦੇਖੋ, ਉਬਲੀ ਜਾਂਦਾ ਆਪਣਾ ਆਟਾ। ਆਹ ਦਿਸ ਗਿਆ ਤੁਹਾਨੂੰ। ਹੁਣ ਉਬਲਦੇ 'ਚ ਪਾਵਾਂਗੇ ਆਪਾਂ ਕਿਲੋ ਬੇਸਣ। ਆਹ ਸੀ ਜੀ ਬੇਸਣ ਆਪਣਾ, ਹੁਣ ਕਿਲੋ ਪਾਵਾਂਗੇ। ਉਹ ਆਟਾ ਆਪਣਾ ਝੱਗ ਛੱਡਣ ਲੱਗ ਗਿਆ। ਆਹ ਲਓ ਜੀ, ਕਿਲੋ ਪਾਇਆ ਆਟੇ 'ਚ ਬੇਸਣ ਤੇ ਕਿਲੋ ਪਾਇਆ ਆਪਾਂ ਆਟਾ। ਦੀਪੂ ਨੂੰ ਐਸੀ ਪੰਜੀਰੀ ਪਸੰਦ ਆ ਵੀ ਜਿਹਦੇ ਉੱਤੇ ਘਿਓ ਜਿਹਾ ਨਾ ਜੰਮੇ, ਬਸ ਤੱਤੀ ਕਰੇ ਤੇ ਘਿਓ ਆਵੇ।
ਲਓ ਜੀ, ਹੁਣ ਇਹ ਆਪਾਂ ਮਿੱਠੀ ਮਿੱਠੀ ਅੱਗ ਤੇ ਨਾ ਆਟਾ ਭੁੰਨਾਂਗੇ। ਆਟਾ ਭੁੰਨ ਕੇ ਤੁਹਾਨੂੰ ਸਮਾਨ ਪਾਉਣ ਵੇਲੇ ਦੱਸਾਂਗੇ ਵੀ ਆਪਾਂ ਦੀਪੂ ਦੀ ਪੰਜੀਰੀ 'ਚ ਕੀ ਕੁਛ ਪਾਇਆ ਹੈ। ਠੀਕ ਹੈ ਜੀ। ਆਹ ਲਓ ਜੀ, ਪਨੀਰ ਦੇ ਵਿੱਚ ਆਪਾਂ ਸਮਾਨ ਕਿਹੜਾ ਕਿਹੜਾ ਪਾਵਾਂਗੇ, ਫਿਰ ਪਤਾ ਨਹੀਂ ਲੱਗਣਾ, ਰਗੜਿਆ ਜਾਊਗਾ। ਆਹ ਗਏ ਜੀ ਬਦਾਮ, 2 ਕਿਲੋ ਘਿਓ ਦਾ ਸਮਾਨ ਆ ਇਹ। ਆਹ ਗਏ ਜੀ ਕਾਜੂ, ਆਹ ਗਏ ਜੀ ਮਗਜ, ਆਹ ਗਈ ਅਜਮੈਣ, ਖਸਖਸ, ਕਮਰਕਸ। ਕਮਰਕਸ ਨਾਲ ਨਾ ਜੋੜ ਨਹੀਂ ਦੁਖਦੇ ਜੀ। ਕਾਲੀ ਮਿਰਚ, ਇਹਦੇ ਨਾਲ ਬੈ ਨਹੀਂ ਬਣਦੀ, ਜਮੈਣ ਨਾਲ ਹਾਜ਼ਮਾ ਆਉਂਦਾ। ਆਏ ਜੀ ਗੂੰਦ, ਹੱਡੀਆਂ ਨੂੰ ਮਜ਼ਬੂਤ ਕਰਦੀ ਹੈ। ਗੂੰਦ ਇਹ ਪਹਿਲਾਂ ਪੈਂਦੀ ਹੈ, ਤੁਹਾਨੂੰ ਮੈਂ ਸਾਰਾ ਤਰੀਕਾ ਦੱਸੂੰਗੀ ਵੀ ਮੇਰੀ ਪੰਜੀਰੀ ਇੰਨੀ ਕੁ ਸਵਾਦ ਬਣਦੀ ਹੁੰਦੀ ਹੈ। ਦੀਪੂ ਕਹਿੰਦਾ, ਮੰਮੀ ਆਪਣੇ ਵਰਗੀ ਪੰਜੀਰੀ ਨਹੀਂ ਕੋਈ ਬਣਾਉਂਦਾ, ਕਿਉਂਕਿ ਅਸੀਂ ਬੇਸਣ ਪਾਉਣੇ ਆ ਵਿੱਚ ਤੇ ਜਿਹੜਾ ਸਮਾਨ ਹੈ ਹਿਸਾਬ ਸਿਰ ਦਾ ਪਾਉਣਾ, ਨਾ ਜ਼ਿਆਦੇ ਨਾ ਥੋੜ੍ਹਾ। ਦੀਪੂ ਦਾ ਹੁਣ ਸਾਰਾ ਸਿਆਲ ਇਹੀ ਕੰਮ ਚੱਲੂ ਤੇ ਦਿਖਾਉਣੇ ਤੁਹਾਨੂੰ ਅੱਗੇ ਵੀ। ਆਹ ਦੇਖੋ ਜੀ, ਆਪਣਾ ਆਟਾ ਭੁੱਜਣਾ ਸ਼ੁਰੂ ਹੋ ਗਿਆ, ਹਲਕਾ ਹਲਕਾ ਘਿਓ ਛੱਡਤਾ। ਬਸ ਬਣ ਜਾਣ ਦਿਓ ਪੰਜੀਰੀ। ਤੁਹਾਨੂੰ ਹੁਣ ਸਮਾਨ ਪਾਉਣ ਵੇਲੇ ਦਿਖਾਵਾਂਗੇ। ਜਦੋਂ ਆਟਾ ਲਾਲ ਹੋ ਗਿਆ ਨਾ, ਪਹਿਲਾਂ ਆਪਾਂ ਗੂੰਦ ਪਾਵਾਂਗੇ, ਉਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਬਣਦਾ। ਆਹ ਦੇਖੋ ਜੀ, ਆਟੇ ਦਾ ਆਪਣੇ ਦਾ ਰੰਗ ਲਾਲ ਹੋ ਚੁੱਕਿਆ, ਇਹਨੇ ਘਿਓ ਛੱਡਤਾ ਜੀ, ਬਿਲਕੁਲ ਲਾਲ ਹੋ ਗਿਆ ਆਟਾ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਚੁੱਲ੍ਹੇ ਤੇ ਗੂੰਦ ਪਾਉਣੀ ਹੈ, ਹੋਰ ਦਵਾਈਆਂ ਆਪਾਂ ਥੱਲੇ ਲਾ ਕੇ ਪਾਵਾਂਗੇ। ਇਹ ਫੁੱਲੂਗੀ ਜੀ ਗੂੰਦ। ਗੂੰਦ ਨਾ ਕੱਚੀ ਰਹਿ ਜਾਂਦੀ ਜੇ ਆਪਾਂ ਥੱਲੇ ਪਾਈਏ ਇਹਨਾਂ ਨੂੰ। ਇਹਨੂੰ ਤਾਹਾਂ ਵਾਲੇ ਸੇਕ 'ਤੇ ਪਾਉਣਾ ਚਾਹੀਦਾ ਗੂੰਦ ਨੂੰ। ਆਹ ਦੇਖੋ, ਤੁਹਾਨੂੰ ਦਿਖ ਰਹੀ ਹੋਣੀ ਹੈ, ਫੁੱਲ ਰਹੀ ਹੈ ਗੂੰਦ। ਗੂੰਦ ਤੱਤੇ ਤੱਤੇ ਸਭ ਤੋਂ ਪਹਿਲਾਂ ਪਾਉਣੀ ਹੈ, ਕਿਉਂਕਿ ਇਹ ਥੱਲੇ ਲਾ ਕੇ ਪਾਉਂਗੇ ਤਾਂ ਦੰਦਾਂ ਨੂੰ ਚਿਪ ਚਿਪ ਕਰਦੀ ਹੈ। ਜੇਕਰ ਤੁਸੀਂ ਤਾਹਾਂ ਪਾਉਂਗੇ, ਆਹ ਦੇਖੋ ਫੁੱਲ ਗਿਆ, ਜਿਵੇਂ ਆਟਾ ਫੁੱਲਿਆ ਉਵੇਂ ਗੂੰਦ ਫੁੱਲ ਗਈ ਨਾਲ। ਬਾਕੀ ਦੇ ਜਿੰਨਾ ਵੀ ਸਮਾਨ ਆ ਤੁਹਾਨੂੰ ਦਿਖਾਇਆ ਸੀ ਆਪਾਂ, ਕਾਜੂ, ਬਦਾਮ, ਪਿਸਤੇ, ਜਮੈਣ, ਕਾਲੀ ਮਿਰਚ, ਖਸਖਸ, ਕਮਰਕਸ, ਉਹ ਸਾਰਾ ਕੁਝ ਆਪਾਂ ਇਹਦੇ ਥੱਲੇ ਲਾ ਕੇ ਪਾਵਾਂਗੇ, ਖੰਡ ਵੀ, ਕਿਉਂਕਿ ਲੋਟ ਨਹੀਂ ਆਉਂਦਾ ਉੱਪਰ। ਜਾਂ ਜਮਾ ਅੱਗ ਬੁਝਾ ਦਾਂਗੇ, ਜੇ ਚੁੱਲ੍ਹੇ 'ਤੇ ਪਾਉਣਾ ਤਾਂ ਅੱਗ ਚੁੱਲ੍ਹੇ 'ਤੇ ਬੰਦ ਕਰ ਦਾਂਗੇ। ਇਹ ਜਦੋਂ ਜਮਾ ਭੁੱਜ ਗਈ ਆਹ ਜੀ ਗੂੰਦ, ਆਪਣੇ ਆਪ ਸ਼ਾਂਤ ਹੋ ਗਈ। ਆਹ ਦੇਖੋ ਜੀ, ਆਪਣੀ ਜਿਹੜੀ ਉਹ ਸੀ ਗੂੰਦ ਪਾਈ ਸੀ, ਉਹ ਬਿਲਕੁਲ ਵਿੱਚ ਰਚ ਚੁੱਕੀ ਹੈ, ਕਿਉਂਕਿ ਗੂੰਦ ਪਹਿਲਾਂ ਪਾਉਣੀ ਜ਼ਰੂਰੀ ਹੈ, ਗੂੰਦ ਭੁੰਨਣੀ ਜ਼ਰੂਰੀ ਹੈ। ਜੇਕਰ ਗੂੰਦ ਦੀਆਂ ਟਿਕੜੀਆਂ ਹੀ ਰਹਿ ਗਈਆਂ ਤਾਂ ਫਿਰ ਇਹ ਦੰਦਾਂ 'ਚ ਚਿਪ ਚਿਪ ਕਰਦੀ ਹੈ। ਹੁਣ ਪਾਵਾਂਗੇ ਜੀ ਆਪਾਂ ਉਹ ਸਾਰਾ ਕੁਛ, ਕਾਜੂ, ਬਦਾਮ, ਪਿਸਤੇ। ਅੱਗ ਆਪਾਂ ਬੰਦ ਕਰਤੀ, ਅੱਗ ਚੁੱਲ੍ਹੇ 'ਤੇ ਬਿਲਕੁਲ ਬੁਝੀ ਹੋਈ ਹੈ।
ਕੱਲ ਸੇਕ ਜੇ ਤੇ ਪਈ ਹੈ, ਕਿਉਂਕਿ ਜੇ ਆਪਾਂ ਅੱਗ ਦੇ ਉੱਤੇ ਇਹ ਪਾਵਾਂਗੇ ਨਾ ਜੀ ਕਾਜੂ ਬਦਾਮ, ਤਾਂ ਇਹ ਮੱਚ ਜਾਣਗੇ। ਇਸ ਕਰਕੇ ਦੇਖ ਲਓ ਤੁਸੀਂ, ਚੁੱਲ੍ਹੇ 'ਚ ਅੱਗ ਬੁਝੀ ਹੋਈ ਹੈ ਜੀ, ਜਮਾਂ ਬੁਝਾਤੀ। ਬਸ ਇੱਕ ਸੇਕ ਜੇ ਧਰ ਕੇ ਆਪਾਂ ਇਹਦੇ ਸਮਾਨ ਮਿਲਾਵਾਂਗੇ। ਤੇ ਹੁਣ ਪਾਉਣੇ ਆ ਜੀ ਆਪਾਂ ਖੰਡ। 2 ਕਿਲੋ ਘਿਓ 'ਚ 1.75 ਕਿਲੋ ਖੰਡ ਪਾਉਣੀ ਹੈ ਜੀ ਅਸੀਂ, ਕਿਉਂਕਿ ਫਿਰ ਬਾਹਲਾ ਮਿੱਠਾ ਜਿਹਾ ਨਹੀਂ ਹੁੰਦਾ। ਤੇ ਹੁਣ ਤੁਹਾਨੂੰ ਮਿਕਸ ਕਰਕੇ ਦਿਖਾਉਣੇ ਆ ਜੀ। ਲਓ ਜੀ, ਪੰਜੀਰੀ ਆਪਣੀ ਬਣ ਕੇ ਤਿਆਰ ਹੈ ਜੀ। ਆਹ ਦੇਖੋ ਜੀ, ਕਾਜੂ ਬਦਾਮ ਆਪਾਂ ਨਾ ਤਾਂ ਬਾਹਲੇ ਮੋਟੇ ਪੀਸਦੇ ਆ ਤੇ ਨਾ ਹੀ ਬਾਹਲੇ ਬਰੀਕ। ਤੇ ਦੀਪੂ ਦੀ ਸਿਹਤ ਦਾ ਰਾਜ ਹੈ ਇਹ ਪੰਜੀਰੀ। ਜਿਹੜੇ ਬੱਚੇ ਨਹੀਂ ਵੀ ਖਾਂਦੇ ਨਾ, ਉਹ ਵੀ ਖਾਣਗੇ। ਵਿੱਚ ਬੇਸਣ ਪਾ ਦਿਆ ਕਰੋ, ਉਹਦਾ ਟੇਸਟ ਬਦਲ ਜਾਂਦਾ। ਬੱਚੇ ਦੀ ਨਾ ਬਾਡੀ ਸੋਹਣੀ ਰਹਿੰਦੀ ਹੈ, ਵੀ ਬੱਚਾ ਜਿਵੇਂ ਕਹਿ ਦਈਏ ਆਪਾਂ ਭਰਵੀਂ ਸਿਹਤ ਦਾ ਰਹਿੰਦਾ, ਵੀ ਜੇ ਕੋਈ ਤੁਸੀਂ ਬੱਚਿਆਂ ਨੂੰ ਦੇਸੀ ਚੀਜ਼ਾਂ ਖਾਣ ਦੀ ਆਦਤ ਪਾਓਗੇ। ਇਹ ਚੀਜ਼ਾਂ ਹੁਣ ਆਪਣਾ ਦੀਪੂ ਖਾਂਦਾ ਹੀ ਰਹਿੰਦਾ ਤੇ ਸੁੱਖ ਨਾਲ ਦੀਪੂ ਫਿੱਟ ਹੈ, ਟਿਪ ਟੌਪ ਹੈ, ਵਧੀਆ। ਸੋ ਪੰਜੀਰੀ ਦੀ ਰੈਸਪੀ ਤੁਹਾਨੂੰ ਮੇਰੀ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਅਸੀਂ ਇਹੀ ਪੰਜੀਰੀ ਰਲਾਉਣੇ ਆ ਜੀ, ਵਿੱਚ ਅੱਧਾ ਬੇਸਣ ਤੇ ਅੱਧਾ ਆਟਾ ਪਾ ਕੇ, ਤੇ ਦੀਪੂ ਚਾਹ ਕੇ ਖਾਂਦਾ ਪੂਰਾ। ਉੱਠਣ ਸਾਰ ਦੀਪੂ ਦੁੱਧ ਦਾ ਗਲਾਸ ਤੇ ਪੰਜੀਰੀ ਖਾ ਕੇ ਦਿਨ ਦੀ ਸ਼ੁਰੂਆਤ ਕਰਦਾ ਤੇ ਸੁੱਖ ਨਾਲ ਪਿਆ ਵੀ ਪੂਰਾ ਫਿੱਟ ਹੈ। ਮੈਨੂੰ ਨਹੀਂ ਪਤਾ ਮੈਂ ਹੁਣ ਵੀਡੀਓ 'ਚ ਤੁਹਾਡੇ ਕੋਲੇ ਦਿਸ ਗਈ ਕਿ ਦਿਸੀ ਨਹੀਂ। ਸੋ ਠੀਕ ਆ ਜੀ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।